ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ R T V one ਤੇ ਅੱਜ ਅਸੀਂ ਇੱਕ ਬਹੁਤ ਜ਼ਰੂਰੀ ਖਬਰ ਲੈ ਕੇ ਤੁਹਾਨੂੰ ਲਈ ਪਹੁੰਚੇ ਹੋਏ ਹਾਂ ਪਿੰਡ ਬੜਵਾ ਵਿਖੇ, ਜੋ ਕਿ ਨੂਰਪੁਰ ਬੇਦੀ ਕਸਬੇ ਦੇ ਵਿੱਚ ਪੈਂਦਾ ਹੈਗਾ। ਜੇ ਮੈਂ ਗੱਲ ਕਰਾਂ ਅੱਜ ਸਾਡੀ ਖੇਤੀ ਦੀ, ਖੇਤੀ ਦੀ ਜਿਹੜੀ ਦਸ਼ਾ ਹੈ ਜਿਹੜੀ, ਉਹ ਅੱਜ ਦਿਨ ਪ੍ਰਤੀ ਦਿਨ ਜਿਹੜੀ ਉਪਜ ਜਿਹੜੀ ਹੈ ਖਤਮ ਹੁੰਦੀ ਜਾ ਰਹੀ ਹੈ। ਅਸੀਂ ਉਸ ਉਪਜ ਨੂੰ ਵਾਧੂ ਝਾੜ ਲੈਣ ਵਾਸਤੇ ਕਈ ਤਰ੍ਹਾਂ ਦੀਆਂ ਕੀਟਨਾਸ਼ਕ ਦਵਾਈਆਂ ਦਾ, ਖਾਦਾਂ ਦਾ ਇਸਤੇਮਾਲ ਕਰ ਰਹੇ ਹਾਂ, ਪਰ ਲੇਕਿਨ ਪੁਰਾਣੇ ਜ਼ਮਾਨੇ ਦੀ ਜੇ ਗੱਲ ਕੀਤੀ ਜਾਵੇ ਤਾਂ ਉਸ ਵੇਲੇ ਇਹਨਾਂ ਚੀਜ਼ਾਂ ਦਾ ਨਾਮ ਨਿਸ਼ਾਨ ਵੀ ਨਹੀਂ ਹੁੰਦਾ ਸੀਗਾ। ਸਿਰਫ ਰੂੜੀ ਵਾਲਾ ਢੇਰ, ਜਿਵੇਂ ਆਹ ਸਾਹਮਣੇ ਦਿਖਾਓ ਜਰਾ, ਆਹ ਰੂੜੀ ਵਾਲਾ ਰੇਹ ਜਿਹੜਾ ਹੁੰਦਾ ਸੀਗਾ, ਜਿਹੜਾ ਪਸ਼ੂਆਂ ਦਾ ਚਾਰੇ, ਪਸ਼ੂਆਂ ਦੇ ਜਿਹੜੇ ਗੋਬਰ ਤੋਂ ਜਿਹੜਾ ਤਿਆਰ ਹੁੰਦਾ ਹੈ, ਇਹ ਰੇਹ ਹੁੰਦਾ ਸੀਗਾ ਜ਼ਮੀਨ ਦੇ ਵਿੱਚ ਪਾਉਣ ਵਾਸਤੇ। ਅਸੀਂ ਭਾਵੇਂ ਕਿ ਕਿਸੇ ਕਿਸਾਨ ਦੇ ਕੋਲ ਵਾਧੂ ਨਹੀਂ ਹੁੰਦਾ ਸੀ, ਪਰ ਇੱਕ ਦੂਸਰੇ ਤੋਂ ਅਸੀਂ ਟਰਾਲੀਆਂ ਦੀਆਂ ਟਰਾਲੀਆਂ ਲੈ ਕੇ ਖੇਤ ਵਿੱਚ ਪਾਉਂਦੇ ਸੀਗੇ, ਜਿਹਦੇ ਨਾਲ ਅਸੀਂ ਖੇਤ ਦੀ ਜਿਹੜੀ ਉਪਜ ਨੂੰ ਅ, ਦੁੱਗਣਾ ਕਰਦੇ ਸੀਗੇ। ਆਹ ਦਿਖਾਓ ਤਸਵੀਰ ਦੇ ਵਿੱਚ ਕਿ ਹੁਣ ਇੱਕ ਗੰਡੋਏ ਦੁਆਰਾ ਜਿਹੜਾ ਤਿਆਰ ਕੀਤਾ ਹੋਇਆ ਰੇਹ ਜਿਹੜਾ ਅ, ਤਿਆਰ ਹੋ ਰਿਹਾ ਹੈ, ਇਸ ਤੇ ਮੈਂ ਦੇਖ ਸਕਦਾ ਕਿ ਬਿਲਕੁਲ ਬੈੱਡ ਬਣੇ ਹੋਏ ਆ। ਤੇ ਸਾਨੂੰ ਪਤਾ ਲੱਗਿਆ ਸੀ ਕਿ ਇਸ ਪਿੰਡ ਦੇ ਵਿੱਚ ਇੱਕ ਸੁਰਿੰਦਰ ਸਿੰਘ ਨਾਂ ਦਾ ਜਿਹੜਾ ਵਿਅਕਤੀ ਹੈ, ਜਿਸ ਵੱਲੋਂ ਇਹ ਇੱਕ ਉਪਰਾਲਾ ਕੀਤਾ ਗਿਆ ਹੈ, ਧਰਤੀ ਨੂੰ ਦੁਬਾਰੇ ਰੀਚਾਰਜ ਕਰਨ ਦਾ ਉਪਰਾਲਾ ਕੀਤਾ ਗਿਆ ਹੈ। ਆ ਤੁਸੀਂ ਤੇ ਬਾਅਦ- ਅੱਜ ਬਾਅਦ ਗੱਲਬਾਤ ਵੀ ਕਰਾਂਗੇ ਅੱਗੇ ਸੁਰਿੰਦਰ ਸਿੰਘ ਜੀ ਨਾਲ ਕਿ ਕਿਵੇਂ ਦਾ ਇਹ ਸਾਰਾ ਸਿਸਟਮ ਹੈ। ਸਤਿ ਸ਼੍ਰੀ ਅਕਾਲ ਜੀ ਸੁਰਿੰਦਰ ਸਿੰਘ ਜੀ, ਹੋਰ ਸੁਣਾਓ ਜੀ, ਠੀਕ ਠੀਕ ਠਾਕ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ, ਮੈਂ ਤੁਹਾਡੇ ਪਿੰਡ ਦੇ ਵਿੱਚ ਵੜਿਆ ਤੇ ਦੇਖਿਆ ਵੀ ਤੁਸੀਂ ਬੜੇ ਵਧੀਆ ਬੈੱਡ ਲਾਏ ਹੋਏ ਆ, ਤੇ ਕੀ ਹੈ ਸਾਰਾ ਪ੍ਰੋਜੈਕਟ?
ਸਰ, ਇਹ ਅੱਜ ਦੇ ਅੱਜ ਦੀ ਤਰੀਕ ਵਿੱਚ ਜੇ ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੈ ਜੀ, ਬਹੁਤ ਵੱਡੀ ਜ਼ਰੂਰਤ ਹੈ, ਕਿਉਂਕਿ ਸਾਡੀ ਜਿਹੜੀ ਭੂਮੀ ਹੈ ਉਹ ਹੁਣ ਤੱਕ ਜੀ ਉਹ ਮਤਲਬ ਜਿਹੜੀ ਆਪਣੀ ਉਪਜਾਊ ਸ਼ਕਤੀ ਸੀ ਉਹਨੂੰ ਗਵਾ ਚੁੱਕੀ ਹੈ ਜੀ। ਉਹਨੂੰ ਰਿਵਾਈਵ ਕਰਨ ਵਾਸਤੇ, ਉਹਨੂੰ ਦੁਬਾਰਾ ਉਹ ਕਰਨ ਵਾਸਤੇ ਜੀ ਇਹ ਸਾਡੀ ਅੱਜ ਦੇ ਸਮੇਂ ਦੀ ਜ਼ਰੂਰਤ ਹੈ ਜੀ ਇਹ। ਸੋ ਇਸ ਜ਼ਰੂਰਤ ਨੂੰ ਦੇਖਦਿਆਂ ਹੋਇਆਂ ਪਿਛਲੇ ਦੋ ਢਾਈ ਮਹੀਨੇ ਤੋਂ ਮੈਂ ਇੱਕ ਚੀਜ਼ ਦੀ ਇਨਵੈਸਟੀਗੇਸ਼ਨ ਕਰ ਰਿਹਾ ਸੀਗਾ ਘੁੰਮ ਘੁੰਮ ਕੇ ਬੜੀ ਦੂਰ ਦੂਰ ਤੱਕ ਜੀ, ਕਿ ਇਹਦਾ ਕੁਝ ਕੀ ਸੋਚਿਆ ਜਾਵੇ ਜੀ। ਤੇ ਮੈਨੂੰ ਇੱਕ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਇੱਕ ਕੰਪਨੀ ਮਿਲੀ ਹੈ ਜੀ, ਜਿਨ੍ਹਾਂ ਨੇ ਇਹ ਕਨਸੈਪਟ ਲੈ ਕੇ ਆਂਦਾ ਸੀਗਾ ਕਿ ਆਪਣੀ ਧਰਤੀ ਦੀ ਉਪਜਾਊ ਸ਼ਕਤੀ ਨੂੰ ਰਿਵਾਈਵ ਕਰਨ ਲਈ, ਦੁਬਾਰਾ ਪੁਨਰ ਜਾਗਰਿਤ ਕਰਨ ਲਈ ਇਹ ਸਟੈਪ ਹੈ ਜੀ। ਇਹਦੇ ਵਿੱਚ ਇਹ ਵਰਮੀ ਕੰਪੋਸਟ ਦਾ ਪ੍ਰੋਜੈਕਟ ਹੈ, ਜਿਹਨੂੰ ਆਪਾਂ ਜੇ ਦੇਸੀ ਲੈਂਗੁਏਜ 'ਚ ਕਹੀਏ ਗੰਡੋਇਆਂ ਵਾਲੀ ਖਾਦ ਜੀ।
ਇੱਕ ਹੋਰ ਹੈ ਵੀ ਜਦੋਂ ਅਹ, ਅਸੀਂ ਅਹ, ਦੇਖਦੇ ਸੀਗੇ ਤੁਸੀਂ ਖੇਤੀ ਕਾਫੀ ਦੇਰ ਤੋਂ ਕਰਦੇ ਹੋਣੇ ਇਸ ਪਿੰਡ ਦੇ ਵਿੱਚ।
ਜੀ ਜੀ ਸਾਡੇ ਫਾਦਰ ਸਾਹਿਬ ਹੈ ਜੀ।
ਜੀ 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 ਤੇ ਤੇ ਉਪਜ ਲੱਗਦਾ ਸੀ ਤੁਹਾਨੂੰ ਵੀ ਵੀ ਖੇਤੀ ਕੋਈ ਫਾਇਦਾ ਨਹੀਂ ਹੋ ਰਿਹਾ ਬਿਨਾਂ ਖਾਦਾਂ ਪਾਏ ਤੋਂ?
ਇਹ ਬੜੀ ਦੇਰ ਤੋਂ ਕਰ ਰਹੇ ਹਾਂ ਜੀ। ਸਰ, ਖਾਦਾਂ ਦਾ ਹੁਣ ਇਹ ਸੀਗਾ ਜੀ ਕਿ ਇਸ ਵਾਰ ਅਸੀਂ ਜੇ ਅ, ਮੰਨ ਲਓ ਇੱਕ ਬੋਰੀ ਪਾ ਰਹੇ ਹਾਂ ਤਾਂ ਅਗਲੀ ਵਾਰ ਨੂੰ ਸਵਾ ਬੋਰੀ, ਉਸ ਤੋਂ ਅਗਲੀ ਵਾਰ ਡੇਢ ਬੋਰੀ, ਤੇ ਉਹ ਵੱਧਦੀ ਜਾ ਰਹੀ ਸੀਗੀ ਤੇ ਉਹਦੀ ਜਿਹੜੀ
ਭੁੱਖ
ਖਾਦ ਤੋਂ ਬਿਨਾਂ ਫਸਲ ਹੀ ਨਹੀਂ ਹੋ ਰਹੀ, ਫਸਲ ਹੀ ਨਹੀਂ ਹੋ ਰਹੀ ਖਾਦ ਤੋਂ ਬਿਨਾਂ।
ਅਹ ਤਜਰਬਾ ਤਾਂ ਚਲੋ ਤੁਹਾਨੂੰ ਹੈਗਾ ਹੀ ਹੈ ਕਾਫੀ ਦੇਰ ਦਾ, ਪਰ ਲੇਕਿਨ ਗੰਡੋਇਆ ਵਾਲੀ ਖਾਦ ਜਿਹਨੂੰ ਆ- ਜਿਹਦੇ ਕਰਕੇ ਅਸੀਂ ਖਾਸ ਕਰਕੇ ਆਏ ਹਾਂ, ਤੇ ਇਹਦੇ ਵਿੱਚ ਕਿਸ ਤਰ੍ਹਾਂ ਤਿਆਰ ਹੁੰਦੀ ਹੈ, ਇਹ ਦੱਸੋ ਜਰਾ।
ਜੀ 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 ਸਰ, ਇਹਦੇ ਵਿੱਚ ਜੀ ਇਹ ਕੰਪਨੀ ਦਾ ਪ੍ਰੋਸੈਸ ਇਹ ਹੈ ਜੀ ਕਿ ਆਪਣੇ ਖੇਤ, ਜਿਹੜੇ ਵੀ ਖੇਤ 'ਚ ਅਸੀਂ ਲਵਾਉਣੀ ਹੈ ਜੀ, ਕੰਪਨੀ ਨੇ ਆ ਕੇ ਉਹਨਾਂ ਨੇ ਪਹਿਲਾਂ ਇਹ ਬੈੱਡ ਲਗਾ ਦੇਣੇ ਜੀ। ਇਹ ਵਾਲੇ ਜਿਹੜੇ ਬੈੱਡ ਲੱਗੇ ਹੋਏ ਆ ਸਾਹਮਣੇ ਜੀ, ਇਹ ਤੁਸੀਂ ਦੇਖੇ ਪਹਿਲਾਂ ਜੀ, ਤੇ ਇਹਨਾਂ ਵਿੱਚ ਗੋਬਰ ਭਰ ਦਿੱਤਾ ਜਾਂਦਾ ਜੀ। ਅਪਰੋਕਸੀਮੇਟਲੀ ਦਸ ਕੁ ਕੁਇੰਟਲ ਇੱਕ ਇੱਕ ਬੈੱਡ 'ਚ ਆ ਜਾਂਦਾ ਜੀ। ਬੈੱਡ ਜਿਹਦੀ ਕਿ ਜਿਹੜੀ ਮੈਜ਼ਰਮੈਂਟ ਹੈ ਉਹ ਚੌਦਾਂ ਫੁੱਟ ਬਾਈ ਦੋ ਫੁੱਟ ਬਾਈ ਇੱਕ ਫੁੱਟ।
ਇਹਦੇ ਵਿੱਚ ਕੱਚਾ ਗੋਹਾ ਪਾਇਆ ਜਾਂਦਾ?
ਕੱਚਾ ਗੋਹਾ ਜੀ, ਕੱਚਾ ਗੋਹਾ, ਹਾਂਜੀ। ਉਹ ਕੰਪਨੀ ਵਾਲੇ ਆ ਕੇ ਦੇਖ ਚੈੱਕ ਕਰਦੇ ਆ ਜੀ। ਅਗਰ ਜੇ ਜੇ ਜਿਹੜਾ ਗੋਹਾ ਥੋੜਾ ਕਾਲੇਪਣ ਤੇ ਆ ਗਿਆ ਹੋਇਆ, ਉਹ ਗੋਹਾ ਨਹੀਂ ਵਿੱਚ ਪਾਇਆ ਜਾਂਦਾ। ਉਹ ਆਪਾਂ ਲਿਆਂਦਾ ਸੀਗਾ ਜੀ ਚਾਰ ਪੰਜ ਟਰਾਲੀਆਂ, ਉਹ ਰਿਜੈਕਟ ਕਰਤਾ ਜੀ ਉਹਨਾਂ ਨੇ। ਉਧਰ ਉਹ ਸਾਹਮਣੇ ਪਿਆ ਜੀ ਗੋਹਾ ਜੀ, ਉਹ ਉਹ ਰਿਜੈਕਟ ਕਰਤਾ, ਹਾਂਜੀ। ਇਹਦੇ ਵਿੱਚ ਲਗਭਗ ਪੰਦਰਾਂ ਕੁ ਦਿਨ ਤੋਂ ਪੁਰਾਣਾ ਗੋਹਾ ਤੇ ਦੋ ਮਹੀਨੇ ਦੇ ਬਾਅਦ ਬਾਅਦ ਦਾ ਹੁੰਦਾ ਦਾ, ਇੰਨੇ ਕੁ ਦਿਨ ਦਾ ਗੋਹਾ ਇਹ 'ਚੋਂ ਪਾਇਆ ਜਾਂਦਾ ਜੀ। ਤੇ ਉਹ ਗੋਹਾ ਪਾਉਣ ਤੋਂ ਬਾਅਦ ਫਿਰ ਨੈਕਸਟਲੀ ਕੰਪਨੀ ਨੂੰ ਅਸੀਂ ਇਨਫੋਰਮ ਕਰ ਦਿੰਦੇ ਕਿ ਹਾਂਜੀ, ਇਹ 'ਚ ਗੋਹਾ ਪੈ ਗਿਆ ਹੋਇਆ ਜੀ। ਤੇ ਫਿਰ ਉਹ ਕੰਪਨੀ ਵਾਲੇ ਬੰਦੇ ਆ ਕੇ ਜੀ ਇਹਦੇ ਵਿੱਚ ਗੰਡੋਏ ਉਹਨਾਂ ਦੇ, ਜਿਵੇਂ ਆਪਣੇ ਕੋਲਡ ਡਰਿੰਕਸ ਵਾਲੇ ਕ੍ਰੇਟ ਹੁੰਦੇ ਨਾ, ਇਸ ਤਰ੍ਹਾਂ ਦੇ ਕ੍ਰੇਟਸ ਦੇ ਵਿੱਚ ਵੀਹ ਵੀਹ ਕਿਲੋ, ਦਸ ਦਸ ਕਿਲੋ ਦੇ ਕ੍ਰੇਟ ਹੁੰਦੇ ਜੀ, ਉਹ ਵੀਹ ਵੀਹ ਕਿਲੋ ਗੰਡੋਏ ਆ ਕੇ ਇਹਦੇ ਵਿੱਚ ਪਾ ਕੇ ਜਾਂਦੇ ਆ ਜੀ ਉਹ। ਤੇ ਇਹ ਅਪਰੋਕਸੀਮੇਟਲੀ ਨੱਬੇ ਦਿਨ ਦੇ ਵਿੱਚ ਇਹ ਖਾਦ ਤਿਆਰ ਹੋ ਜਾਂਦੀ ਜੀ। ਨੱਬੇ ਦਿਨ ਜਿਹੜੇ ਗੰਡੋਏ ਆ ਉਹ ਵੀਹ ਕਿਲੋ ਤੋਂ ਚਾਲੀ ਕਿਲੋ ਬਣ ਜਾਂਦੇ ਜੀ, ਤੇ ਜਿਹੜੀ ਸਾਡੀ ਖਾਦ ਹੈ ਉਹ ਪੂਰੀ ਬਿਲਕੁਲ ਐਨ ਦਾਣੇਦਾਰ, ਬਿਲਕੁਲ ਬਰੀਕ।
ਅੱਛਾ, ਦਾਣੇਦਾਰ ਬਣਦੀ ਹੈ ਇਹ?
ਹਾਂਜੀ ਹਾਂਜੀ ਹਾਂਜੀ।
ਅੱਛਾ।
ਬਿਲਕੁਲ ਬਰੀਕ ਖਾਦ ਜਿਵੇਂ।
ਹਾਲੇ ਤੱਕ ਕੋਈ ਤਿਆਰ ਨਹੀਂ ਹੋਇਆ ਤੁਹਾਡੇ ਕੋਲ ਹਾਲੇ?
ਨਹੀਂ, ਹਜੇ ਨਹੀਂ ਜੀ, ਹਜੇ ਤਾਂ ਦਸ ਬਾਰਾਂ ਦਿਨ ਪਹਿਲਾਂ ਹੀ ਪਾ ਕੇ ਗਏ ਜੀ ਗੰਡੋਏ ਉਹ। ਇਹਨੂੰ ਟਾਈਮ ਲੱਗੇਗਾ ਜੀ ਹਜੇ।
ਇਹਦੇ ਵਿੱਚ ਅਹ, ਜ਼ਿਮੀਂਦਾਰ ਦੀ ਕੀ ਇਨਵੈਸਟਮੈਂਟ ਹੈ ਜੀ?
ਜ਼ਿਮੀਦਾਰ ਦੀ ਇਨਵੈਸਟਮੈਂਟ ਸਰ, ਇਹ ਜੇ ਤੁਸੀਂ ਆਪਣੇ ਖੇਤ ਚ ਲਵਾਉਣਾ ਹੈ ਜੀ, ਤਾਂ ਉਹਦੀ ਘੱਟੋ ਘੱਟ ਜੀ ਦਸ ਲੱਖ ਰੁਪਏ ਦੀ ਇਨਵੈਸਟਮੈਂਟ ਹੈ ਜੀ।
ਅੱਛਾ ਜੀ, ਦਸ ਲੱਖ ਰੁਪਏ ਇਨਵੈਸਟਮੈਂਟ।
ਦਸ ਲੱਖ ਰੁਪਏ ਸਾਡੇ ਖੇਤ 'ਚ। ਤੇ ਅਦਰਵਾਈਜ਼ ਉਹ ਨਹੀਂ, ਉਹਨਾਂ ਦੇ ਕੰਪਨੀ ਦੇ ਆਪਣੇ ਪਲਾਟ ਵਗੈਰਾ ਹੈਗੇ ਆ ਜੀ। ਜੇ ਤੁਸੀਂ ਮੰਨ ਲਓ ਦਸ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ ਇਹ, ਦਸ ਹਜ਼ਾਰ ਦਾ ਇੱਕ ਬੈੱਡ ਲੱਗ ਜਾਂਦਾ ਜੀ ਇਹ, ਦਸ ਹਜ਼ਾਰ, ਵੀਹ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ, ਤੇ ਉਹ ਕੰਪਨੀ ਆਪਣੇ ਉੱਥੇ ਲਾਉਂਦੀ ਕਿਉਂ।
ਇਹ ਜਿਹੜੀ ਖਾਦ ਤਿਆਰ ਹੋਣੀ ਹੈ, ਇਹ ਖੇਤਾਂ ਦੇ ਵਿੱਚ ਫਿਰ ਕਿਵੇਂ ਇਸਤੇਮਾਲ ਹੋਣੀ ਹੈ?
ਜੀ। ਸਰ, ਜਿਵੇਂ ਆਪਾਂ ਦੂਸਰੀ ਉਹ ਖਾਦ ਦਾ ਛੱਟਾ ਮਾਰਦੇ ਜੀ।
ਛੱਟਾ ਮਾਰਨਾ ਜੀ?
ਅਹ ਹਾਂਜੀ, ਬਿਲਕੁਲ ਇਸ ਤਰ੍ਹਾਂ।
ਅੱਛਾ, ਇਹਨੂੰ ਕਹਿੰਦੇ ਗੰਡੋਏ ਵਾਲੀ ਖਾਦ।
ਗੰਡੋਇਆ ਵਾਲੀ ਖਾਦ ਆ ਜੀ, ਵਰਮੀ ਕੰਪੋਸਟ। ਜੀ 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 ਹਾਂਜੀ।
ਤੇ ਦੂਜੀ ਗੱਲ ਇੱਕ ਹੋਰ ਹੈ ਵੀ ਮੈਂ ਦੇਖਿਆ ਵੀ ਇਸ ਵਾਸਤੇ ਤੁਸੀਂ ਵਧੀਆ ਮੋਟਰ ਲਾਈ ਹੋਈ ਹੈ, ਪਾਣੀ ਵੀ ਅੰਡਰਗਰਾਉਂਡ ਪਾਈਪ ਲਾਈ।
ਜੀ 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 ਬਿਲਕੁਲ।
ਤੇ ਜਿਹੜੇ ਪਾਈਪ ਜਿਹੜੇ ਆ ਲੱਗੇ ਹੋਏ ਆ, ਦਿਖਾਇਓ ਜਰਾ ਕੈਮਰਾਮੈਨ ਸਾਹਿਬ, ਇਹ ਮਾੜਾ ਜਿਹਾ ਇਹ ਪਾਈਪ ਹੈ, ਇਹਦੇ ਵਿੱਚ ਪਾਣੀ ਗੁਜ਼ਾਰਿਆ ਜਾਂਦਾ?
ਸਰ ਨਹੀਂ, ਇਹਦੇ ਜਦੋਂ ਉੱਪਰ ਤੋਂ ਆਪਾਂ ਇਹਨੂੰ ਪਾਣੀ ਲਗਾਉਂਦੇ ਆ ਜੀ ਖਾਦ ਨੂੰ, ਤੇ ਇਹਦੇ ਵਿੱਚੋਂ ਦੀ ਪਾਣੀ ਬਾਹਰ ਆਏਗਾ। ਇਹਨੂੰ ਵਰਮੀ ਵਾਸ਼ ਕਹਿੰਦੇ ਆ ਜੀ। ਇਹ ਵਰਮੀ ਵਾਸ਼ ਇਹ ਖੇਤ ਦੇ ਲਈ ਬਹੁਤ ਹੀ ਲਾਹੇਵੰਦ ਹੈ ਜੀ, ਜਿੰਨਾ ਆਪਾਂ ਉਹਨੂੰ ਪਾਣੀ ਲਗਾਉਣਾ ਹੈ ਜੀ, ਤੇ ਉਹ ਕਿਉਂਕਿ ਉਹਦੀ ਪਾ- ਪਾਣੀ ਦੀ ਰਿਕੁਆਇਰਮੈਂਟ ਹੈ ਜੀ ਉਹਨੂੰ। ਹੁਣ ਜਿਵੇਂ ਅੱਜ ਕੱਲ੍ਹ ਸਰਦੀਆਂ 'ਚ ਘੱਟ ਹੈ ਜੀ, ਅੱਗੇ ਗ-
ਪਾਣੀ ਜਿਵੇਂ ਕਿ ਪਾਈਪ ਅੰਦਰ ਅੰਨ- ਵਿੱਚੋਂ ਨਹੀਂ ਕੋਈ ਜਾ ਰਿਹਾ, ਸਿਰਫ ਟੋਟਾ ਹੈ ਪਾਈਪ ਦਾ।
ਸਰ, ਇਹ ਅੱਜ ਹਜੇ ਪਾਣੀ ਲਗਾਇਆ ਨਹੀਂ ਹੈ ਨਾ ਜੀ ਇਹਨੂੰ। ਜਦੋਂ ਪਾਣੀ ਲਗਾਉਂਦੇ ਆ ਜੀ ਤਾਂ ਪਾਣੀ ਬਾਹਰ ਨਿਕਲਦਾ ਹੈ।
ਅੱਛਾ, ਥੋੜਾ ਉਧਰ ਨੂੰ ਟੋਟਾ ਲੱਗਿਆ ਹੋਇਆ, ਥੋੜ੍ਹਾ ਬਾਹਰ ਕੱਢਣ ਨੂੰ।
ਹਾਂਜੀ। ਹਾਂਜੀ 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 ਬਿਲਕੁਲ ਜੀ।
ਜ਼ਿਆਦਾ ਪਾਣੀ ਹੋਊਗਾ ਤਾਂ ਬਾਹਰ ਨਿਕਲੇਗਾ।
ਬਾਹਰ ਨਿਕਲ ਜਾਂਦਾ, ਹਾਂਜੀ। ਇਹ ਪਾਣੀ ਜਦੋਂ ਬਾਹਰ ਨਿਕਲਦਾ, ਉਹ ਖੇਤ ਦੀ ਉਪਜਾਊ ਸ਼ਕਤੀ ਨੂੰ ਇਹ ਸਭ ਤੋਂ ਵੱਧ ਵਧਾਉਂਦਾ ਜੀ ਇਹ ਵਰਮੀ ਵਾਸ਼।
ਖੇਤ ਦੇ ਵਿੱਚ ਇਹ ਰੱਖੇ ਗਏ ਬਕਸੇ, ਉਹ- ਉੱਥੇ ਵੀ ਕਾਫੀ ਫਾਇਦਾ ਹੋਊਗਾ।
ਹਾਂਜੀ। ਸਿਰਫ ਉਸ ਖੇਤ ਨੂੰ ਬਹੁਤ ਜ਼ਿਆਦਾ ਫਾਇਦਾ ਜੀ। ਉਹਦੀ ਜਿਹੜੀ ਫਰਟੀਲਿਟੀ ਹੈ, ਉਪਜਾਊ ਸ਼ਕਤੀ ਹੈ, ਉਹਨੂੰ ਇਹ ਜੋ ਅੱਜ ਤੋਂ ਪੰਜਾਹ ਸੱਠ ਸਾਲ, ਸੱਤਰ ਸਾਲ ਪਹਿਲਾਂ ਸੀਗੀ, ਉਸ ਸਟੇਜ ਤੇ ਲੈ ਕੇ ਆ ਜਾਏਗਾ ਜੀ ਦੋ ਸਾਲ ਵਿੱਚ ਜੀ ਇਹ। ਜੀ ਜੀ ਜੀ।
ਤੁਸੀਂ ਆਮ ਜਿਹੜੇ ਨੌਜਵਾਨ ਹੈ, ਉਹਨਾਂ ਵਾਸਤੇ ਕਿਵੇਂ ਦਾ ਕੋਈ ਸੰਦੇਸ਼ ਹੈ ਵੀ ਉਹ ਉਸ
ਸਰ, ਨੌਜਵਾਨਾਂ ਲਈ ਤਾਂ ਮੇਰੀ ਇਹੀ ਉਹਨਾਂ ਨੂੰ ਗੁਜ਼ਾਰਿਸ਼ ਹੈ, ਉਹਨਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਕਿੱਤੇ ਵੱਲ ਆਉਣਾ ਚਾਹੀਦਾ ਜੀ। ਅਸੀਂ ਇਹ ਦੇਖ ਰਹੇ ਹਾਂ ਕਿ ਅੱਜ ਕੱਲ੍ਹ ਬਾਹਰ ਜਾਣ ਦਾ ਰੁਝਾਨ ਬਹੁਤ ਲੱਗਾ ਹੋਇਆ ਜੀ, ਕਿ ਹਰ ਬੱਚਾ ਜੀ ਮਤਲਬ ਜਦੋਂ ਕੋਈ ਆਈਲੈਟਸ ਕਲੀਅਰ ਕਰਦਾ, ਐਡੀ ਖੁਸ਼ੀ ਉਹਨੂੰ ਯੂਪੀਐਸਸੀ ਕਲੀਅਰ ਕਰਨ ਤੇ ਨਹੀਂ ਹੁੰਦੀ ਕਿਸੇ ਬੱਚੇ ਨੂੰ ਜਿੰਨੀ ਆਈਲੈਟਸ ਕਲੀਅਰ ਕਰਨ ਤੇ ਹੋ ਜਾਂਦੀ ਹੈ। ਤੇ ਪਰ ਬਾਹਰ ਜਾਣਾ ਵੀ ਕੋਈ ਬਹੁਤਾ ਮੇਰੇ ਖਿਆਲ 'ਚ ਕੋਈ ਠੀਕ ਨਹੀਂ ਹੈ। ਸਾਡੇ ਯੂਥ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੇ ਕਿੱਤਿਆਂ ਵੱਲ ਆ ਕੇ ਜੀ ਆਪਣੀ ਵੱਧ ਤੋਂ ਵੱਧ ਮਤਲਬ ਕਮਾਈ ਦਾ ਸਾਧਨ ਵੀ ਬਹੁਤ ਵੱਡਾ ਸਾਧਨ ਹੈ ਜੀ ਇਹ। ਮਤਲਬ ਸਾਨੂੰ ਜਿਹੜੀ ਇਹ ਚੋਂ ਇਨਕਮ ਆ ਰਹੀ ਹੈ ਜੀ, ਅੱਠ ਪਰਸੈਂਟ ਮੰਥਲੀ ਆ ਰਹੀ ਹੈ ਜੀ। ਜੇ ਅਸੀਂ ਇੱਕ ਲੱਖ ਰੁਪਏ ਲਾਉਂਦੇ ਹਾਂ ਜੀ ਇਸ ਫੀਲਡ ਵਿੱਚ, ਤਾਂ ਸਾਨੂੰ ਅੱਠ ਹਜ਼ਾਰ ਰੁਪਏ ਮਹੀਨੇ ਦਾ ਆ ਰਿਹਾ ਜੀ।
ਮਹੀਨੇ ਦਾ ਲਾ ਰਹੇ,
ਬੈਂਕਾਂ ਨਾਲ ਤੋਂ ਕਿਤੇ ਵੱਧ ਹੈ ਜੀ, ਨਾਲੇ ਜ਼ਮੀਨ ਦੀ ਉਪਜ ਵੱਧ ਰਹੀ ਜੀ।
ਨਾਲੇ ਆਪਣੀ ਜ਼ਮੀਨ ਦੀ ਉਪਜ ਵਧ ਰਹੀ ਹੈ,
ਹਾਂਜੀ ਬਿਲਕੁਲ। ਤੇ ਅਗਲੀ ਗੱਲ ਹੈ, ਸਾਨੂੰ ਬਿਮਾਰੀਆਂ ਤੋਂ ਰਾਹਤ ਮਿਲੇਗੀ ਜੀ, ਕਿਉਂਕਿ ਸਾਡੀ ਆਰਗੈਨਿਕ ਖਾਣਾ ਪੀਣਾ ਜੀ। ਆਰਗੈਨਿਕ ਖਾਣਾ ਸਾਰੇ ਚਾਹੁੰਦੇ ਆ ਜੀ, ਪਰ ਅੱਜ ਦੀ ਡੇਟ ਵਿੱਚ ਹਿੰਦੁਸਤਾਨ 'ਚ ਸਿਰਫ ਇੱਕ ਤੋਂ ਡੇਢ ਪਰਸੈਂਟ ਆਰਗੈਨਿਕ ਖੇਤੀ ਕੀਤੀ ਜਾਂਦੀ ਹੈ ਜੀ।
ਪੈਦਾ ਕੋਈ ਨਹੀਂ ਕਰਦਾ।
ਖਾਣਾ ਆਪਾਂ ਸਾਰੇ ਹੰਡਰਡ ਪਰਸੈਂਟ ਖਾਣਾ ਚਾਹੁੰਦੇ ਕਿ ਆਰਗੈਨਿਕ ਖਾਈਏ ਜੀ ਅਸੀਂ।
ਗੱਲ ਇੱਕ ਹੋਰ ਹੈ ਵੀ ਆਪਾਂ ਇਹ ਗੱਲ ਕਰਦੇ ਹਾਂ ਵੀ ਜਿਵੇਂ ਪੈਦਾਵਾਰ ਦੀ ਗੱਲ ਤੁਸੀਂ ਕੀਤੀ ਹੈ, ਕਿਸਾਨ ਅੱਜ ਧਰਨੇ ਤੇ ਵੀ ਬੈਠੇ ਆ ਵੀ ਆਪਾਂ ਝੋਨੇ ਔਰ ਕਣਕ ਦੇ ਵਿੱਚ ਫਸੇ ਹੋਏ ਆ, ਤੇ ਉਹ ਵੀ ਇੱਕ ਅਲੱਗ ਤਰ੍ਹਾਂ ਦੀ ਖੇਤੀ ਵੀ ਹੋਣੀ ਚਾਹੀਦੀ।
ਜੀ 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 ਬਿਲਕੁਲ ਜੀ, ਬਿਲਕੁਲ ਸਰ। ਉਹ ਟ੍ਰੈਡੀਸ਼ਨਲ ਖੇਤੀ ਛੱਡ ਕੇ ਤਾਂ ਸਾਨੂੰ ਉਹਨੂੰ ਕੰਫਰਟੇਬਲ ਜ਼ੋਨ ਕਹਿੰਦੇ ਆ ਜੀ। ਕੰਫਰਟੇਬਲ ਜ਼ੋਨ ਇਸ ਕਰਕੇ ਇੱਕ ਵਾਰੀ ਕਣਕ ਬੀਜ ਦਿੱਤੀ ਜੀ, ਚਲੋ ਛੇ ਮਹੀਨੇ ਬਾਅਦ ਵੱਢਾਂਗੇ ਜੀ ਇਹਨੂੰ। ਇੱਕ ਵਾਰ ਧਾਨ ਬੀਜ ਦਿੱਤੇ ਜੀ, ਚਲੋ ਤਿੰਨ ਮਹੀਨੇ ਬਾਅਦ ਵੱਢਾਂਗੇ ਜੀ ਇਹਨੂੰ, ਵੀ ਵਿਹਲੇ।
ਵਿਹਲੇ ਫਿਰ ਵਿਹਲੇ ਆ।
ਹਾਂਜੀ, ਤੇ ਉਹ ਅਸੀਂ ਫਿਰ ਐਵੇਂ ਇੱਧਰ ਉੱਧਰ ਟਾਈਮ ਗੁਜ਼ਾਰਦੇ ਜੀ। ਅਸੀਂ ਟ੍ਰੈਡੀਸ਼ਨਲ ਖੇਤੀ ਨੂੰ ਛੱਡ ਕੇ ਹੁਣ ਸਾਡੇ ਪਹਿਲਾਂ ਮੂੰਗੀ, ਮਾਂਹ, ਮੋਠ, ਰਾਇਆ, ਹੋਰ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਫਸਲਾਂ ਹੁੰਦੀਆਂ ਸੀਗੀਆਂ ਜੀ। ਅੱਜ ਇਹ ਬੀਜਣਾ ਛੱਡ ਦਿੱਤੀ ਜੀ। ਮੂੰਗਫਲੀ ਸਾਡੇ ਪੰਜਾਬ 'ਚ ਬਹੁਤ ਹੁੰਦੀ ਸੀਗੀ ਜੀ, ਅਸੀਂ ਬੀਜਣੀ ਛੱਡ ਦਿੱਤੀ ਹੈ ਜੀ। ਆਹ ਤੇਲ ਦੇਖ ਲਓ ਜੀ, ਤੇਲ ਅਸੀਂ ਪਿਛਲੇ ਲਗਭਗ ਦਸ ਬਾਰਾਂ ਸਾਲ ਤੋਂ ਜੀ ਆਪਾਂ ਤੇਲ ਸਰੋਂ ਬੀਜਣੀ ਛੱਡ ਦਿੱਤੀ ਜੀ। ਹੁਣ ਤੇਲ ਦਾ ਰੇਟ ਦੇਖ ਲਓ ਕਿੱਥੇ ਪਹੁੰਚ ਗਿਆ ਹੋਇਆ ਜੀ।
ਪਿਛਲੇ ਦਸ ਵੀਹ ਸਾਲਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਢੋਲ ਹੁੰਦੇ ਸੀਗੇ ਕਣਕ ਦੇ ਅਲੱਗ, ਮੂੰਗਫਲੀ ਦੇ ਅਲੱਗ, ਤੇਲ ਦੇ ਅਲੱਗ।
ਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ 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 ਬਿਲਕੁਲ ਜੀ, ਬਿਲਕੁਲ।
ਤੁਹਾਡੇ ਫਾਦਰ ਸਾਹਿਬ ਨਾਲ ਵੀ ਗੱਲ ਕਰ ਸਕਦਾ? ਹਾਂਜੀ, ਨਮਸਕਾਰ ਜੀ ਮਹਾਰਾਜ, ਕਿਆ ਨਾਮ ਹੈ ਜੀ?
ਨਮਸਕਾਰ ਜੀ। ਪ੍ਰੀਤਮ ਚੰਦ ਜੀ।
ਪ੍ਰੀਤਮ ਚੰਦ ਜੀ, ਤੇ ਕਾਫੀ ਦੇਰ ਤੋਂ ਖੇਤੀ ਨਾਲ ਜੁੜੇ ਹੋਏ ਆ।
ਹਾਂਜੀ।
ਅੱਜ ਅਸੀਂ ਦੇਖਦੇ ਹਾਂ ਅੱਜ ਦੀ ਖੇਤੀ ਤੇ ਪੁਰਾਣੀ ਖੇਤੀ 'ਚ ਕੀ ਅੰਤਰ ਹੈ?
ਅੱਜ ਦੀ ਖੇਤੀ ਜੀ ਜਿਹੜੀ ਹੈਗੀ ਜੀ, ਇਹ ਸਿਰਫ ਖਾਦਾਂ ਪਰ ਡਿਪੈਂਡ ਕਰਦੀ ਹੈ। ਅਸੀਂ ਲੋਕ ਪਹਿਲੀ ਤਾਂ ਗੱਲ ਇਹ, ਅਸੀਂ ਪਸ਼ੂ ਰੱਖਣ ਤੇ ਹਟ ਗਏ,
ਬਹੁਤ ਮਾੜੀ ਗੱਲ ਹੈ।
ਇਹ ਸਭ ਤੋਂ ਬੁਰੀ ਗੱਲ ਹੈ। ਅਸੀਂ ਲੋਕ ਅੱਗੇ ਆਪਣੇ ਪੰਜ ਪੰਜ ਚਾਰ ਚਾਰ ਹਰ ਘਰ ਦਾ ਵਿੱਚ ਪਸ਼ੂ ਹੁੰਦੇ, ਉਹਨਾਂ ਦੀ ਖਾਦ ਹੁੰਦੀ ਸੀ ਢੇਰ ਦੀ, ਉਹ ਖੇਤਾਂ 'ਚ ਪਾਣੀ। ਜਦ ਅਸੀਂ ਇਹ ਖਾਦਾਂ ਘੱਟ ਲਾਉਂਦੇ, ਪਸ਼ੂ ਨਾ ਰੱਖਣ ਦੀ ਵਜ੍ਹਾ ਤੇ ਖਾਦਾਂ ਘੱਟ ਗਈਆਂ। ਅਸੀਂ ਇਹਨਾਂ ਖਾਦਾਂ ਦਾ ਇਸਤੇਮਾਲ ਡੀਏਪੀ, ਯੂਰੀਆ, ਇਹਨਾਂ ਦਾ ਇਸਤੇਮਾਲ ਕਰਨਾ।
ਰਜਿੰਦਰ ਸਿੰਘ ਜੀ ਨੇ ਜਿਹੜਾ ਕਾਰੋਬਾਰ ਸ਼ੁਰੂ ਕੀਤਾ, ਕਿਵੇਂ ਲੱਗਦਾ ਸੀ ਵੀ ਬਹੁਤ ਵਧੀਆ ਗੱਲ ਉਪਰਾਲਾ?
ਜ਼ਿਆਦਾ ਵਧੀਆ ਕਾਰੋਬਾਰ ਹੈ ਜੀ। ਅਗਰ ਇਹ ਕਾਰੋਬਾਰ ਹਰ ਬੰਦਾ ਦਿਲਚਸਪੀ ਨਾਲ ਕਰਨਾ ਚਾਹੇ ਤਾਂ ਇਹਦੇ 'ਚ ਬਹੁਤ ਕਾਮਯਾਬੀ ਹੋ ਸਕਦੀ।
ਤੇ ਅਸੀਂ ਇੱਕ ਗੱਲ ਹੋਰ ਹੈ, ਮੈਂ ਵੀਡੀਓ ਦੇਖਣ ਵਾਲਿਆਂ ਨੂੰ ਜ਼ਰੂਰ ਕਹਾਂਗਾ ਕਿ ਸਾਡੇ ਦਿੱਤੇ ਹੋਏ ਨੰਬਰ ਤੇ ਤੁਸੀਂ ਸੁਰਿੰਦਰ ਸਿੰਘ ਜੀ ਨਾਲ ਸੰਪਰਕ ਕਰ ਸਕਦੇ ਹੈ, ਉਹਨਾਂ ਤੋਂ ਜਾਣ ਸਕਦੇ ਹਾਂ ਕਿ ਉਹ ਕਿਸ ਤਰ੍ਹਾਂ ਇਸ ਕੰਮ ਨੂੰ ਜਿਹੜਾ ਅੰਜਾਮ ਦੇ ਰਹੇ ਨੇ ਤੇ ਅਸੀਂ ਇੱਕ ਅ, ਆਪਣੇ ਦੇਸ਼ ਵਾਸਤੇ ਅਸੀਂ ਪ- ਆਪਣੇ ਇੱਕ ਚੰਗਾ ਉਹ ਉਹ ਕਰ ਰਹੇ ਹਾਂ, ਜਿਵੇਂ ਕਹਿੰਦੇ ਵੀ ਆਪਣੇ ਦੇਸ਼ ਵਾਸਤੇ ਕੁਝ ਕਰ ਰਹੇ ਹਾਂ। ਸਹੀ ਗੱਲ ਹੈ ਨਾ ਜੀ?
ਹਾਂਜੀ।
ਤੇ ਤੁਸੀਂ ਗੱਲ ਠੀਕ ਕੀਤੀ ਹੈ ਵੀ ਜਿਹੜੇ ਜਾਨਵਰ ਹੈ ਅਸੀਂ ਛੱਡਣੇ ਬ- ਰੱਖਣੇ ਬੰਦ ਕਰ ਦਿੱਤੇ ਹੈ, ਅੱਜ ਉਹਨਾਂ ਨੂੰ ਅਵਾਰਾ ਜਾਨਵਰਾਂ ਦਾ ਰੂਪ ਮਿਲ ਗਿਆ।
ਅਵਾਰਾ ਜਾਨਵਰਾਂ ਦਾ ਰੂਪ ਮਿਲ ਗਿਆ ਜੀ। ਹੁਣ ਪਿੰਡ ਦੇ ਵਿੱਚ ਕੋਈ ਜਿਹੜੀਆਂ ਡੈਰੀਆਂ ਖੋਲੀਆਂ, ਦੋ ਚਾਰ ਬੰਦਿਆਂ ਕੋਲ ਡੰਗਰ ਹੋਣਗੇ, ਬਾਕੀ ਸਾਰਾ ਪਿੰਡ ਦੁੱਧ ਮੁੱਲ ਲੈਂਦਾ।
ਉਹ ਵੀ ਫੀਡ ਦੇ ਦੇ ਕੇ ਦੁੱਧ ਬਣਾਈ ਜਾਂਦੇ ਆ।
ਦੁੱਧ ਫੀਡ ਦੇ ਕੇ ਵੀ ਬਣਾਉਂਦੇ ਜੀ, ਇਹ ਨਹੀਂ ਪਤਾ ਕਿਆ ਕਿਆ ਪਾਉਂਦੇ ਆ, ਔਰ ਉਹ ਦੁੱਧ ਦੇ ਸੈਂਪਲ ਪਾਸ ਨਹੀਂ ਹੁੰਦੇ। ਉਸ ਉਸੇ ਦੁੱਧ ਨੂੰ ਅਸੀਂ ਇਸਤੇਮਾਲ ਕਰਦੇ ਹਾਂ, ਉਹੀ ਸਾਡੀਆਂ ਬਿਮਾਰੀਆਂ ਦਾ ਕਾਰਨ।
ਅੱਜ ਦਰਸ਼- ਦਰਸ਼ਕੋ, ਕਿਸੇ ਵੇਲੇ ਪਸ਼ੂਆਂ ਦਾ ਵੀ ਘਰ ਹੁੰਦਾ ਸੀਗਾ, ਪਸ਼ੂਆਂ ਦਾ ਵੀ ਇੱਕ ਹੱਕ ਹੁੰਦਾ ਸੀਗਾ ਵੀ ਮੇਰਾ ਘਰ ਹੈ। ਹਰ ਇੱਕ ਪਸ਼ੂ ਚ- ਚਰਨ ਤੋਂ ਬਾਅਦ ਆਪਣੇ ਆਪ ਆਪਣੇ ਆ ਕੇ ਖੁੰਡੇ ਦੇ ਉੱਤੇ ਖੜਦਾ ਸੀਗਾ। ਉਹ ਆਪਣੇ ਉਹਨੂੰ ਪਤਾ ਤਾਂ ਵੀ ਕਿਸੇ ਦੂਸਰੇ ਦੇ ਘਰ ਨਹੀਂ ਜਾਂਦਾ ਸੀ, ਉਹ ਆਪਣੇ ਹੀ ਘਰ ਆਉਂਦਾ ਸੀ ਵੀ ਮੇਰਾ ਘਰ। ਪਰ ਲੇਕਿਨ ਅੱਜ ਜਦੋਂ ਅਸੀਂ ਦੇਖਦੇ ਹਾਂ ਅਵਾਰਾ ਪਸ਼ੂਆਂ ਦਾ ਨਾਂ ਜਿਹੜਾ ਦੇ ਦਿੱਤਾ ਗਿਆ ਹੈ, ਉਹ ਵਿਚਾਰੇ ਜਾਣ ਕਿੱਧਰ? ਅਸਲੀ ਅਸਲੀ ਜਿਹੜਾ ਕਲਯੁਗ ਤਾਂ ਉਹਨਾਂ ਤੇ ਆਇਆ ਹੋਇਆ ਹੈ, ਉਹ ਵਿਚਾਰੇ ਜਿੱਦਾਂ ਘੁੰਮ ਰਹੇ ਜਾਨਵਰ।
ਅਸੀਂ ਤੁਹਾਨੂੰ ਇਹ ਦੱਸਦੇ ਹਾਂ ਜੀ ਬਈ ਮਤਲਬ ਜਦ ਅਸੀਂ ਜ਼ਿਮੀਂਦਾਰਾ ਕਰਦੇ ਤੇ ਪਸ਼ੂਆਂ ਨੂੰ ਖੇਤ ਵਿੱਚੋਂ ਛੱਡ ਦੇਣਾ, ਪਸ਼ੂਆਂ ਨੇ ਘਰੀਂ ਆ ਜਾਣਾ।
ਹੁਣ ਤੁਸੀਂ ਰੱਖੇ ਹੋਏ ਪਸ਼ੂ?
ਨਹੀਂ, ਹੁਣ ਨਹੀਂ ਜੀ।
ਤੇ ਇਹ ਜਿਹੜਾ ਫਿਰ ਤੁਹਾਨੂੰ ਵੀ ਇਹ ਕਿਸੇ ਤੋਂ ਲਿਆ ਹੋਣਾ ਗੋਬਰ?
ਗੋਬਰ ਹਾਂਜੀ, ਮੁੱਲ ਲਿਆਂਦਾ ਜੀ, ਇਹ ਤਾਂ ਬਹੁਤ ਮਹਿੰਗਾ ਪੈਂਦਾ ਜੀ।
ਤੇ ਜਿਹੜੀ ਚੀਜ਼ ਆ ਪਿੱਛੇ ਸੁਣਿਆ ਤੁਸੀਂ ਪਾਥੀਆਂ ਦਸ ਵੀਹ ਰੁਪਏ ਦੀ ਪਾਥੀ ਵਿਕ ਰਹੀ ਹੈ।
ਅੱਗੇ ਪਾਥੀਆਂ ਆਪਣੀ ਹਰ ਘਰ ਦੇ ਵਿੱਚ ਪਾਥੀਆਂ ਹੁੰਦੀਆਂ ਨੇ ਜੀ, ਹਰ ਘਰ ਦੇ ਵਿੱਚ ਪਾਥੀਆਂ ਜਮ੍ਹਾਂ ਕਰ ਲੈਣੀਆਂ ਬਰਸਾਤ ਵਾਸਤੇ ਤੇ ਬਰਸਾਤ ਤੋਂ ਬਾਅਦ ਸਿਆਲ ਨੂੰ ਫੂਕਣੀ।
ਅੱਜ ਮੈਂ ਦੇਖਿਆ ਅ, ਕੀ ਕਹਿੰਦੇ ਵੀ ਐਮਾਜ਼ੋਨ ਤੇ ਮੰਗਾ ਰਹੇ ਜੀ ਪਾਥੀਆਂ। ਚਲੋ, ਮੈਂ ਬਹੁਤ ਵਧੀਆ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਗੱਲਬਾਤ ਕੀਤੀ ਹੈ। ਤੁਹਾਡੇ ਨਾਲ ਫੇਰ ਦੁਬਾਰੇ ਕਦੇ ਆਪਾਂ ਗੱਲਬਾਤ ਲੰਬੀ ਕਰਾਂਗੇ, ਕਿਉਂਕਿ ਜਿਨ੍ਹਾਂ ਨੇ ਪੁਰਾਣੇ ਸਮੇਂ ਦੇਖੇ ਹੋਏ ਆ, ਪੁਰਾਣੇ ਸਮਿਆਂ ਦੇ ਅਨੁਸਾਰ ਜੇ ਅਸੀਂ ਜ਼ਿੰਦਗੀ ਨੂੰ ਸ਼ੁਰੂ ਕਰੀਏ ਤਾਂ ਅਸੀਂ ਠੀਕ ਰਹਾਂਗੇ। ਸੁਰਿੰਦਰ ਸਿੰਘ ਜੀ, ਅੱਗੇ ਗੱਲ ਕਰਦੇ ਹਾਂ, ਥੋੜ੍ਹੇ ਅੱਗੇ ਆ ਜਾਓ।
ਜੀ ਜੀ।
ਤੇ ਹੁਣ ਅਸੀਂ ਗੱਲ ਨੂੰ ਜੇ ਸਮਾਪਤੀ ਵੱਲ ਲਿਜਾਈਏ ਤੇ ਕੋਈ ਖਾ ਤੁਸੀਂ ਕੁਝ ਖਾਸ ਕਹਿਣਾ ਚਾਹੁੰਦੇ ਹੋ?
ਖਾਸ ਸਰ ਇਹੀ ਫਿਰ ਦੁਬਾਰਾ ਮੇਰੀ ਯੂਥ ਨੂੰ ਇਹੀ ਹੈ ਜੀ ਕਿ ਆਪਾਂ ਬਾਹਰ ਦਾ ਜਾਣ ਦਾ ਰੁਝਾਨ ਛੱਡ ਕੇ ਜੀ ਇਸ ਤਰ੍ਹਾਂ ਦੀ ਕਿੱਤਿਆਂ ਵੱਲ ਆਈਏ ਜੀ, ਆਪਣੇ ਪੰਜਾਬ ਨੂੰ ਬਚਾਈਏ, ਆਪਣੇ ਸਮਾਜ ਨੂੰ ਬਚਾਈਏ, ਆਪਾਂ ਆਪਣੇ ਦਵਾ ਦਾਰੂ ਦੇ ਚੱਕਰਾਂ ਤੋਂ ਬਾਹਰ ਨਿਕਲੀਏ ਜੀ, ਤਾਂ ਹੀ ਇੱਕ ਸਾਡਾ ਚੰਗਾ ਨਰੋਆ ਸਮਾਜ ਸਿਰਜ ਸਕਦਾ ਹੈ ਜੀ। ਅਗਰ ਅਸੀਂ ਇਸ ਤਰ੍ਹਾਂ ਦੇ ਇਹਦੇ ਵਿੱਚ ਕਮਾਈ ਵੀ ਵਾਧੂ ਹੈ ਜੀ ਤੇ ਆਪਣਾ ਸਮਾਜ ਨੂੰ ਸੇਧ ਵੀ ਹੈ ਜੀ। ਜੀ
ਅੱਜ ਦਰਸ਼ਕੋ ਵੀ ਰੋਪੜ ਜ਼ਿਲ੍ਹੇ ਦਾ ਪਿੰਡ ਬੜਵਾ ਜੀ ਨੂੰ, ਜਿਹੜਾ ਕਿ ਸਾਡੇ ਹਲਕਾ ਵਿਧਾਇਕ ਦਾ ਪਿੰਡ ਵੀ ਹੈਗਾ ਇਹ ਕਹਿੰਦੇ, ਤੇ ਅ, ਨੂਰਪੁਰ ਬੇਦੀ ਖੇਤਰ ਦੇ ਵਿੱਚ ਪੈਂਦਾ। ਸ਼ਾਇਦ ਮੈਂ ਪਹਿਲੀ ਵਾਰੀ ਇਸ ਇਲਾਕੇ ਦੇ ਵਿੱਚ ਆਇਆ ਤੇ ਆ ਕੇ ਬੜਾ ਵਧੀਆ ਲੱਗਿਆ ਕਿ ਇੱਕ ਵਧੀਆ ਸੇਧ ਜਿਹੜੀ ਹੈ ਦਰਸ਼ਕਾਂ ਨੂੰ, ਲੋਕਾਂ ਨੂੰ ਦੇਣ ਵਾਸਤੇ ਜਿਹੜੀ ਮੈਂ ਦੇਣ ਜਾ ਰਿਹਾ।
ਆਪਣੇ ਇਸ ਚੈਨਲ ਦੇ ਮਾਧਿਅਮ ਦੇ ਨਾਲ, ਵੀਡੀਓ ਦੇ ਮਾਧਿਅਮ ਦੇ ਨਾਲ। ਤੇ ਮੈਂ ਇਹ ਚਾਹਾਂਗਾ ਕਿ ਜੇ ਜਿਹੜਾ ਕੋਈ ਚੰਗੀ ਫਾਇਦੇ ਵਾਲੀ ਚੀਜ਼ ਹੋਵੇ, ਉਹਨੂੰ ਵੱਧ ਤੋਂ ਵੱਧ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਤੇ ਸਾਡੇ ਜਿਹੜੇ ਕੀਤੇ ਹੋਏ ਕੰਮ ਨੂੰ ਫੋਲੋ ਵੀ ਕਰਿਆ ਕਰੋ। ਤੇ ਸਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਵੱਡਾ ਉਪਰਾਲਾ ਜਿਹੜਾ ਕੀਤਾ ਹੈ। ਤੇ ਮੈਂ ਵੀ ਅੱਜ ਖੁਦ ਅਸੀਂ ਨਹੀਂ ਤਾਂ ਅਸੀਂ ਇਹ ਗੱਲਾਂ ਸਟੂਡੀਓ ਵੀ ਕਰ ਸਕਦੇ ਸੀਗੇ, ਪਰ ਲੇਕਿਨ ਅਸੀਂ ਖੇਤ ਦੇ ਵਿੱਚ, ਕਿਉਂਕਿ ਤੁਸੀਂ ਸਾਨੂੰ ਫੋਟੋ ਦੇ ਵਿੱਚ ਸਾਨੂੰ ਦਿਖਾਇਆ ਸੀਗਾ ਵੀ ਇਸ ਤਰ੍ਹਾਂ ਜੀ ਅਸੀਂ ਬੈੱਡ ਲਾਏ ਹੋਏ ਆ, ਆਹ ਕੀਤਾ ਹੋਇਆ ਹੈ, ਪਰ ਲੇਕਿਨ ਮੈਂ ਸੋਚਿਆ ਵੀ ਯਾਰ ਮੈਂ ਸਟੂਡੀਓ 'ਚ ਬੈਠਣ ਦਾ ਇੱਕ ਅਲੱਗ ਮੈਟਰ ਹੈ ਤੇ ਕੁਦਰਤ ਤੇ ਖੇਤ ਦੇ ਵਿੱਚ ਜਾ ਕੇ ਦੇਖਣ ਦਾ ਹੋਰ ਚੀਜ਼ ਹੈ।
ਜੀ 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 ਇਹ ਸਾਰੇ ਕੁਝ ਵਿੱਚ ਹੀ ਸਾਡੇ ਫਾਦਰ ਸਾਹਿਬ ਨੇ ਸਾਨੂੰ ਜ਼ਿਆਦਾ ਸੇਧ ਦਿੱਤੀ ਹੋਈ ਹੈ ਜੀ ਕਿ ਕੁਝ ਬਿਮਾਰੀਆਂ ਤੋਂ ਬਾਹਰ ਨਿਕਲਣ ਲਈ ਪੁੱਤ ਇਸ ਤਰ੍ਹਾਂ ਦਾ ਕੁਝ ਕਰੋ ਜਿਹਦੇ ਨਾਲ ਕਿ ਤੁਸੀਂ ਮਤਲਬ ਕੋਈ ਆਪਣੀ ਜਿਹੜੀ ਜ਼ਮੀਨ ਦੀ ਉਪਜ ਹੈ ਉਹ ਸਾਡੀ ਅੱਜ ਤੋਂ ਪੰਜਾਹ ਸਾਲ ਸੌ ਸਾਲ ਪਹਿਲਾਂ ਵਾਲੀ ਹੋ ਸਕੇ ਜੀ।
ਸਰੀਰ ਦੀ ਫਿਟਨੈਸ ਤੋਂ ਵੀ ਪਤਾ ਲੱਗਦਾ ਜੀ, ਦਿਖਾਓ ਜਰਾ ਕੈਮਰੇ ਦੇ ਵਿੱਚ ਵੀ ਸਰੀਰ ਦੀ ਫਿਟਨੈਸ। ਕਿੰਨੀ ਉਮਰ ਹੋ ਗਈ?
ਮੇਰੀ ਉਮਰ ਹੋ ਗਈ ਜੀ ਤਿਰਾਸੀ ਸਾਲ, ਬਿਆਸੀ ਸਾਲ, ਤਿਰਾਸੀਵਾਂ ਸਾਲ ਲੱਗਿਆ ਹੋਇਆ।
ਵੈਰੀ ਗੁੱਡ, ਵੈਰੀ ਆ ਦੇਖੋ ਜੀ, ਮੈਂ ਕਹਿੰਦਾ ਵੀ ਜਿਹੜੇ ਲੋਕ ਅੱਜ ਹਸਪਤਾਲਾਂ ਦੇ ਵਿੱਚ ਬੈਠੇ ਆ, ਬਿਮਾਰੀਆਂ ਦੇ ਨਾਲ ਜੂਝ ਰਹੇ ਆ, ਉਹਨਾਂ ਨੂੰ ਚਾਹੀਦਾ ਵੀ ਆਪਣੇ ਸਰੀਰ ਨੂੰ ਵੱਧ ਤੋਂ ਵੱਧ ਖੇਤਾਂ ਦੇ ਵਿੱਚ ਜਾ ਕੇ ਕਸ਼ਟ ਕਰੋ, ਕੰਮ ਕਰੋ, ਨਾਲੇ ਪੈਦਾਵਾਰ ਕਰੋ, ਸ਼ੁੱਧ ਚੀਜ਼ ਆਪ ਵੀ ਖਾਓ ਤੇ ਹੋਰਾਂ ਨੂੰ ਵੀ ਖਿਲਾਓ। ਧੰਨਵਾਦ ਜੀ ਤੁਹਾਡਾ ਸਭ ਦਾ।
ਆਪਾਂ ਬਿਲਕੁਲ ਫਿੱਟ ਹੈ ਜੀ। ਬਾਕੀ ਰਹੀ ਗੱਲ ਇਹ ਵੀ ਜਿੰਨਾ ਵੀ ਕੰਮ ਅਸੀਂ ਤੁਹਾਨੂੰ ਆਪਣੇ ਟਾਈਮ ਦੀ ਗੱਲ ਦੱਸਦੇ ਹਾਂ, ਅਸੀਂ ਵੀ ਪਸ਼ੂ ਰੱਖੇ ਵਿੱਚ। ਮੈਂ ਇੱਕ ਕਿੱਲੇ ਦੇ ਵਿੱਚ ਪੰਦਰਾਂ ਪੰਦਰਾਂ ਟਰਾਲੀਆਂ ਖਾਦ ਦੀਆਂ ਪਾਈਆਂ ਢੇਰ ਦੀ।
ਅੱਜ ਬੱਕਰੀਆਂ ਵਾਲਾ ਘਰ ਲੱਭਦੇ ਆ ਵੀ ਬੱਕਰੀਆਂ ਕਿਸੇ ਕੋਲ ਹੈ ਤਾਂ ਉਹ ਰੇਹ ਮਿਲ ਜਾਵੇ ਤਾਂ ਸਭ।
ਉਹ ਰੇਹ ਬਹੁਤ ਮਹਿੰਗੀ ਮਿਲਦੀ ਜੀ ਉਹਨਾਂ ਦੀ, ਕੁੱਕੜਾਂ ਦੀ ਰੇਹ, ਇੱਥੇ ਮੁਰਗੂ ਮਾਰਗੂ ਰੱਖਦੇ ਆ।
ਅੱਜ ਤਾਂ ਲੋਕੀ ਜੇ ਕਿਸੇ ਨੇ ਰੱਖਿਆ, ਕਹਿੰਦੇ ਯਾਰ ਮੁਸਕ ਆਉਂਦੀ ਆ, ਜਾ ਕੇ ਐਸਡੀਐਮ ਕੋਲ ਚੱਲਦੇ, ਡੀਸੀ ਕੋਲ ਚੱਲ ਜਾਂਦੇ।
ਹੁਣ ਤਾਂ ਜਨਾਨੀਆਂ ਗੋਹਾ ਨਹੀਂ ਜੀ ਚੱਕਦੀਆਂ।
ਮਹਿੰਦੀ ਮਹਿੰਦੀ ਉਤਰ ਜਾਂਦੀ ਉਹਨਾਂ ਦੀ, ਮਹਿੰਦੀ ਉਤਰਦੀ ਕਹਿੰਦੇ।
ਹਾਂਜੀ ਹਾਂਜੀ।
Thank you, ਬਹੁਤ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਕਰਕੇ। ਤੇ ਪਿਆਰੇ ਦਰਸ਼ਕੋ, ਇਹ ਸਾਡੀ ਰਿਪੋਰਟ ਤੁਹਾਨੂੰ ਕਿਵੇਂ ਦੀ ਲੱਗੀ ਹੈ? ਤੇ ਅਸੀਂ ਫੇਰ ਦੁਬਾਰੇ ਜੇ ਕੋਈ ਹੋਰ ਵੀ ਸਾਨੂੰ ਕੋਈ ਆਪਣਾ ਕੋਈ ਵਧੀਆ ਕੰਮ ਕਰਨਾ ਚਾਹ ਕਰਦਾ ਹੋਵੇ ਪਿੰਡਾਂ ਦੇ ਵਿੱਚ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਆਰਗੈਨਿਕ ਖੇਤੀ ਦਾ ਆਪਾਂ ਨਾਂ ਸੁਣਦੇ ਆ, ਪਰ ਆਰਗੈਨਿਕ ਖੇਤੀ ਬਾਰੇ ਸ਼ਾਇਦ ਬਹੁਤ ਘੱਟ ਮੈਂ ਵੀਡੀਓ ਵੀ ਨਹੀਂ ਕਰੀਆਂ ਤੇ ਕਾਫੀ ਫੋਨ ਤਾਂ ਆਉਂਦੇ ਹੁੰਦੇ ਆ, ਪਰ ਜੇ ਕੋਈ ਅਸੀਂ ਬੁਲਾਉਣਾ ਚਾਹੁੰਦੇ ਤਾਂ ਬੁਲਾ ਸਕਦੇ ਹਾਂ। ਧੰਨਵਾਦ ਜੀ।